ਨਿੱਕੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਿਣ ਕੇ ਮਿਲਿਆ ਕੀ ਤੈਨੂੰ ਢਾਹ ਕੇ ਕਹਿਰ ਜ਼ਾਲਮਾ। ਦੁਨੀਆ ਕਹਿੰਦੀ ਏ ਬੱਚੇ ਰੂਪ ਰੱਬ ਦਾ, ਦੁਨੀਆ ਕਹਿੰਦੀ ਏ ਬੱਚੇ ਰੂਪ ਰੱਬ ਦਾ, ਤੂੰ ਤਾਂ ਰੱਬ ਨਾ ਕਮਾ ਲਿਆ ਏ ਵੈਰ ਜ਼ਾਲਮਾ। ਨਿੱਕੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਿਣ ਕੇ ਮਿਲਿਆ ਕੀ ਤੈਨੂੰ ਢਾਹ ਕੇ ਕਹਿਰ ਜ਼ਾਲਮਾ। ਹੋ ਖਾਣਾ ਸੌਖਾ ਤੇ ਖਵਾਉਣਾ ਬਹੁਤ ਔਖਾ ਮਿੱਤਰੋ, ਪਾਉਣਾ ਸੌਖਾ ਤੇ ਨਿਭਾਉਣਾ ਪਿਆਰ ਔਖਾ ਮਿੱਤਰੋ। ਹੋ ਜਿਨ੍ਹਾਂ ਨਾਲ ਖਾਈਏ ਦੰਦ ਓਏ ਉਹੀ ਵਿਖਾਈਏ, ਲਾ ਕੇ ਰੱਖੀਏ ਨੀਤ ਨਾ ਮਾੜੀ, ਨੀਵੇਂ ਨਾ ਦਰਵਾਜ਼ੇ ਰੱਖੀਏ। ਲਾ ਕੇ ਊਠਾਂ ਵਾਲਿਆਂ ਦੇ ਨਾਲ ਯਾਰੀ, ਨੀਵੇਂ ਨਾ ਦਰਵਾਜ਼ੇ ਰੱਖੀਏ।
ਵਾਹ ਜੀ।
ਹੋ ਗੱਲ ਸੁਣ ਸ਼ਹਿਰ ਦੀ ਏ ਬੋਰ ਨੇ, ਸਾਡੇ ਪਿੰਡਾਂ ਦੇ ਰਿਵਾਜ ਕੁਝ ਹੋਰ ਨੇ। ਤੇਰੇ ਸ਼ਹਿਰ ਦੇ ਕਲੀਨ ਜੇ ਜਵਾਕ ਨੀ, ਪਰ ਸਾਡਾ ਰੋਬ ਮੁੱਛ ਨਾਲ ਜੱਚਦਾ। ਹੋ ਤੇਰੇ ਸ਼ਹਿਰ ਸੁਣਿਆ ਏ ਬੱਲੀਏ, ਸਾਡੀ ਮੁੱਛ ਵਾਲਾ ਲੋਗੋ ਬਾਹਲਾ ਵਿਕਦਾ। ਤੇਰੇ ਸ਼ਹਿਰ ਸੁਣਿਆ ਏ ਬੱਲੀਏ, ਸਾਡੀ ਮੁੱਛ ਵਾਲਾ ਲੋਗੋ ਬਾਹਲਾ ਵਿਕਦਾ।
ਕਮਲ ਜੀ, ਸਤਿ ਸ਼੍ਰੀ ਅਕਾਲ, ਮੈਂ ਸਤਨਾਮ ਸਿੰਘ ਧਾਲੀਵਾਲ ਤੇ ਤੁਸੀਂ ਦੇਖ ਰਹੇ ਹੋ ਹਿਊਮਨ ਰਾਈਟਸ ਬੁਲੇਟਿਨ। ਦਰਸ਼ਕੋ, ਅੱਜ ਤੁਹਾਨੂੰ ਅਸੀਂ ਉਸ ਉੱਭਰਦੇ ਇੱਕ ਗਾਇਕ ਦੇ ਨਾਲ ਮਿਲਾ ਰਹੇ ਹਾਂ ਜਿਹਨੂੰ ਅਜੇ ਤੱਕ ਲੋਕਾਂ ਵੱਲੋਂ ਅਣਗੌਲਿਆ ਕੀਤਾ ਗਿਆ। ਉਹ ਆ ਸਾਡੇ jeet kamal, ਜਿਹੜੇ ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਸਕੱਤਰ ਵੀ ਆ। ਹੋਰ ਜੀ ਕਮਲ ਜੀ, ਠੀਕ ਠਾਕ?
ਵਧੀਆ ਜੀ, ਤੁਸੀਂ ਸੁਣਾਓ ਜੀ ਕਿੱਦਾਂ?
ਤੁਹਾਡਾ ਹਿਊਮਨ ਰਾਈਟਸ ਬੁਲੇਟਿਨ 'ਚ ਸਵਾਗਤ ਹੈ।
Thank you ਜੀ।
ਇਹ ਕਮਲ ਜੀ, ਇਹ ਗਾਉਣ ਦਾ ਸ਼ੌਂਕ ਤੁਹਾਨੂੰ ਕਿਸ ਤਰ੍ਹਾਂ ਪਿਆ?
ਗਾਉਣ ਦਾ ਸ਼ੌਂਕ ਮੈਨੂੰ ਬਚਪਨ ਤੋਂ ਹੀ ਹੈ ਜੀ। ਸ਼ੁਰੂਆਤ ਤੋਂ ਹੀ ਮੈਂ ਗਾਉਂਦਾ ਆਉਂਦਾ। ਅੱਜ ਲਗਭਗ ਮੈਨੂੰ ਬਾਰਾਂ ਤੇਰ੍ਹਾਂ ਸਾਲ ਹੋ ਗਏ ਆ ਗਾਉਂਦੇ ਨੂੰ। ਸਕੂਲ ਟਾਈਮ ਗਾਉਂਦਾ ਸੀ ਅਤੇ ਉਸ ਤੋਂ ਬਾਅਦ ਫਿਰ ਸਿੱਖਿਆ ਇਹਨੂੰ, ਸਿੱਖ ਕੇ ਅਤੇ ਹਾਲੇ ਇੱਦਾਂ ਹੀ ਲੱਗੇ ਹੋਏ ਸੀ ਆਪਣਾ।
ਤੁਸੀਂ ਸ਼ੁਰੂ ਦੇ ਵਿੱਚ ਹੀ ਕੋਈ ਦੋ ਲਾਈਨਾਂ ਮਤਲਬ ਬੋਲ ਕੇ ਸੁਣਾਓਗੇ?
ਹੂੰ ਨਿੱਕੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਿਣ ਕੇ ਮਿਲਿਆ ਕੀ ਤੈਨੂੰ ਢਾਹ ਕੇ ਕਹਿਰ ਜ਼ਾਲਮਾ। ਦੁਨੀਆ ਕਹਿੰਦੀ ਏ ਬੱਚੇ ਰੂਪ ਰੱਬ ਦਾ, ਦੁਨੀਆ ਕਹਿੰਦੀ ਏ ਬੱਚੇ ਰੂਪ ਰੱਬ ਦਾ, ਤੂੰ ਤਾਂ ਰੱਬ ਨਾ ਕਮਾ ਲਿਆ ਏ ਵੈਰ ਜ਼ਾਲਮਾ। ਨਿੱਕੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਿਣ ਕੇ ਮਿਲਿਆ ਕੀ ਤੈਨੂੰ ਢਾਹ ਕੇ ਕਹਿਰ ਜ਼ਾਲਮਾ।
ਵਾਹ ਵਾਹ ਕਮਲ ਜੀ, ਬਹੁਤ ਵਧੀਆ ਆਵਾਜ਼ ਤੇ ਤੁਹਾਡੀ ਬਹੁਤ ਵਧੀਆ।
Thank you ਜੀ।
ਤੁਸੀਂ ਇੰਨਾ ਚਿਰ ਹੋ ਗਿਆ ਸਾਡੇ ਨਾਲ ਕੰਮ ਕਰਦੇ ਹੋ, ਅਜੇ ਤੱਕ ਤੁਸੀਂ ਦੱਸਿਆ ਹੀ ਨਹੀਂ ਵੀ ਮੈਂ ਗਾ ਵੀ ਲੈਂਦਾ।
ਹਾਂਜੀ।
ਤੇ ਕਮਲ ਜੀ, ਕੀ ਸਿੱਖਿਆ ਤੁਸੀਂ ਕੀ ਹੈ ਇਹਦੇ ਵਿੱਚ?
ਇਹਦੇ ਵਿੱਚ ਮੈਂ ਰਾਗਦਾਰੀ ਸਿੱਖੀ ਹੋਈ ਹੈ ਅਤੇ ਸਟੂਡੀਓ ਵਿੱਚ ਜਾ ਜਾ ਕੇ ਮੈਂ ਆਪਣਾ ਹਰ ਇੱਕ ਇੰਸਟਰੂਮੈਂਟ ਪਲੇਅ ਕਰਦਾ ਸੀ, ਜਿਵੇਂ ਕਿ ਫਲਿਊਟ ਹੋ ਗਈ, ਤੂੰਬੀ ਹੋ ਗਈ, ਹਾਰਮੋਨੀਅਮ, ਕੀਬੋਰਡ ਅਤੇ ਗਿਟਾਰ ਅਤੇ ਮੈਡੋਲੀਅਨ ਵੀ ਨਾਲ ਦੇ ਨਾਲ ਵਜਾਉਂਦਾ ਸੀ।
ਤੇ ਤੁਸੀਂ ਇਹੀ ਆਵਾਜ਼ ਜਿਹੜੀ ਆ ਇਹਨਾਂ ਸਾਜ਼ਾਂ ਤੋਂ ਕੱਢ ਲੈਂਦੇ ਹੋ?
ਹਾਂਜੀ ਹਾਂਜੀ, ਸੇਮ ਜਿੱਦਾਂ ਕੋਈ ਗਾਵੇ ਉਸੇ ਤਰ੍ਹਾਂ ਮੈਂ ਪੀਸ ਬਣਾਉਂਦਾ ਸੀਗਾ, ਜਿਵੇਂ ਕਿ ਗਾਣੇ ਦੇ ਵਿੱਚ ਪੀਸ ਵੱਜਦੇ ਆ, ਮੈਂ ਉਹ ਰਿਕਾਰਡ ਕਰਦਾ ਸੀ, ਕੁਛ ਤੂੰਬੀ ਦੇ, ਕੁਛ ਫਲਿਊਟ ਦੇ।
ਅੱਛਾ, ਤੁਹਾਨੂੰ ਅਜੇ ਤੱਕ ਕਿਤੇ ਮੌਕਾ ਮਿਲਿਆ ਕਿਤੇ ਕਿਸੇ ਮਤਲਬ ਪ੍ਰੋਗਰਾਮ ਦੇ ਵਿੱਚ ਗਾਉਣ ਦਾ?
ਹਾਂਜੀ, ਪਹਿਲੇ ਮੈਂ ਸ਼ੁਰੂਆਤ ਸਟੇਜਾਂ 'ਤੇ ਜਾਂਦਾ ਰਿਹਾ, ਫਿਰ ਉੱਥੇ ਨਹੀਂ ਸੀ ਗੱਲ ਇਸ ਤਰ੍ਹਾਂ ਸੀ ਕਿ ਬਈ ਜਿਵੇਂ ਉਹਨਾਂ ਨੇ ਆਪਣੇ ਆਪਣੇ ਖਾਸ ਬੰਦਿਆਂ ਨਾਲ ਟਾਈਮ ਬੰਨੇ ਹੁੰਦੇ ਸੀ, ਉਹ ਸਾਨੂੰ ਟਾਈਮ ਨਹੀਂ ਸੀ ਦਿੰਦੇ, ਉੱਥੇ ਗਾਣ ਦਾ ਮੌਕਾ ਨਹੀਂ ਮਿਲਿਆ।
ਅੱਛਾ ਜੀ, ਮਤਲਬ ਇਸ ਲਾਈਨ ਦੇ ਵਿੱਚ ਵੀ ਹੈ ਵੀ ਜੇ ਕੋਈ ਗਾਂਹ ਵਧਣਾ ਚਾਹੁੰਦਾ ਤੇ ਉਹਨੂੰ ਰੋਕਿਆ ਜਾਂਦਾ।
ਹਾਂਜੀ ਹਾਂਜੀ, ਰੋਕਿਆ ਜਾਂਦਾ ਜੀ।
ਤੇ ਤੁਸੀਂ ਕਿਸੇ ਅਕੈਡਮੀ ਤੋਂ ਇਹ ਸਿੱਖੇ ਆ, ਮਤਲਬ ਜਿਹੜੇ ਸਾਜ਼ ਸਿੱਖੇ ਜਾਂ ਕਿਸ ਤਰ੍ਹਾਂ?
ਹਾਂ, ਮੈਂ ਉਸਤਾਦ ਜੀ ਗੋਬਿੰਦਰ ਸਿੰਘ ਆਲਮਪੁਰੀ, ਉਹਨਾਂ ਦੇ ਕੋਲੋਂ ਮੈਂ music ਦੀਆਂ ਕਲਾਸਾਂ ਲਗਾਈਆਂ ਸੀ ਅਤੇ ਦਿਲਜੀਤ ਦੋਸਾਂਝ ਵੀ ਉਹਨਾਂ ਕੋਲੋਂ ਹੀ ਸਿੱਖੇ ਆ।
ਅੱਛਾ।
ਹਾਂਜੀ, ਅਤੇ ਉਹਨਾਂ ਨੇ ਸਾਨੂੰ ਰਾਗਦਾਰੀ ਬਾਰੇ ਦੱਸਿਆ, ਸਾਨੂੰ ਲਿਖਾ ਕੇ ਇਕੱਲਾ ਇਕੱਲਾ ਰਾਗ, ਉਹਦੀ ਬੰਦਸ਼, ਉਹਦੀ ਤਾਲ ਅਤੇ ਉਹਦੇ ਸੁਰ, ਹਰ ਇੱਕ ਚੀਜ਼ ਲਿਖ ਕੇ ਯਾਦ ਕਰਵਾ ਕੇ ਸਾਡੇ ਤੋਂ ਟੈਸਟ ਲੈਂਦੇ ਸੀ।
ਅੱਛਾ,
ਫਿਰ ਉਹ ਅਗਲੇ ਰਾਗ ਵੱਲ ਨੂੰ ਤੁਰਦੇ ਸੀ। ਸਾਨੂੰ ਇਸ ਤਰ੍ਹਾਂ ਉਹਨਾਂ ਨੇ ਕਰਵਾਇਆ।
ਤੁਸੀਂ ਕਮਲ ਜੀ ਕੋਈ ਹੋਰ ਜਿਹੜਾ ਕੋਈ ਗੀਤ ਤੁਸੀਂ ਬੋਲਿਆ ਅਜੇ ਤੱਕ ਗਾਇਆ, ਉਹਦੇ ਬਾਰੇ ਕੋਈ ਦੋ ਲਾਈਨਾਂ ਹੋਰ ਸੁਣਾਇਓ ਕੋਈ।
ਹਾਂਜੀ, ਮੈਂ ਇੱਕ ਲੋਕ ਤੱਥ ਰਿਕਾਰਡ ਕਰਵਾਇਆ ਸੀ, ਉਹਦੀਆਂ ਮੈਂ ਲਾਈਨਾਂ ਤੁਹਾਡੇ ਸਾਹਮਣੇ ਪੇਸ਼ ਕਰਦਾ ਜੀ। ਹੋ ਖਾਣਾ ਸੌਖਾ ਤੇ ਖਵਾਉਣਾ ਬਹੁਤ ਔਖਾ ਮਿੱਤਰੋ, ਪਾਉਣਾ ਸੌਖਾ ਤੇ ਨਿਭਾਉਣਾ ਪਿਆਰ ਔਖਾ ਮਿੱਤਰੋ। ਹੋ ਜਿਨ੍ਹਾਂ ਨਾਲ ਖਾਈਏ ਦੰਦ ਓਏ ਉਹੀ ਵਿਖਾਈਏ, ਲਾ ਕੇ ਰੱਖੀਏ ਨੀਤ ਨਾ ਮਾੜੀ, ਨੀਵੇਂ ਨਾ ਦਰਵਾਜ਼ੇ ਰੱਖੀਏ। ਲਾ ਕੇ ਊਠਾਂ ਵਾਲਿਆਂ ਦੇ ਨਾਲ ਯਾਰੀ, ਨੀਵੇਂ ਨਾ ਦਰਵਾਜ਼ੇ ਰੱਖੀਏ।
ਵਾਹ ਜੀ ਕਮਲ ਜੀ, ਬੜੀ ਉੱਚੀ ਆਵਾਜ਼ ਆ, ਬੜੀ ਸੁਰੀਲੀ ਆਵਾਜ਼ ਆ।
ਹਾਂਜੀ।
ਤੇ ਮੇਰਾ ਖਿਆਲ ਆ ਵੀ ਸਾਡੇ ਜਿਹੜੇ ਦਰਸ਼ਕ ਆ ਇਸ ਚੀਜ਼ ਨੂੰ ਪਸੰਦ ਕਰਨਗੇ ਤੇ ਇਹ ਤੁਹਾਡੀ ਗੱਲ ਨੂੰ ਮਤਲਬ ਹੋਰ ਲੋਕਾਂ ਤੱਕ ਜਿਹੜੇ ਆ ਲਿਜਾਉਣ ਲਈ ਇਹਨੂੰ ਸ਼ੇਅਰ ਕਰਨਗੇ, ਲਾਈਕ ਕਰਨਗੇ ਤੇ ਕਮੈਂਟ ਵੀ ਕਰਨਗੇ।
ਹਾਂਜੀ।
ਵੀ ਮਤਲਬ ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਦਰਸ਼ਕਾਂ ਦੀ ਸਪੋਰਟ ਦੇ ਨਾਲ ਤੁਸੀਂ ਥੋੜ੍ਹਾ ਜਿਹਾ ਅੱਗੇ ਵਧੋ ਇਸ ਲਾਈਨ ਦੇ ਵਿੱਚ, ਤੇ ਜਾਂ ਤਾਂ ਜਾਂ ਤਾਂ ਜੋ ਜਿਹੜਾ ਮਤਲਬ ਸਾਡੇ ਦਰਸ਼ਕ ਆ ਉਹਨਾਂ ਨੂੰ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਵਾ ਉਹ ਤੁਸੀਂ ਪੇਸ਼ ਕਰ ਸਕੋ।
ਹਾਂਜੀ, ਮੈਂ ਹੁਣ ਸੋਚ ਰਿਹਾ ਕਿ ਇਹ ਜੋ ਮੈਂ ਆਪਣਾ ਆਪਣੀ ਮਿਹਨਤ ਕੀਤੀ ਹੋਈ ਸੀ, ਸ਼ਾਇਦ ਇੱਕ ਰੱਬ ਵੱਲੋਂ ਹੁਕਮ ਹੁੰਦਾ ਕਿ ਜਦੋਂ ਸਮਾਂ ਆਉਣਾ ਆਪਾਂ ਉਦੋਂ ਹੀ ਅੱਗੇ ਚੱਲ ਸਕਦੇ ਹਾਂ।
ਹਾਂ ਬਿਲਕੁਲ,
ਅਤੇ ਹੁਣ ਮੈਂ ਕਹਿ ਰਿਹਾ ਵੀ ਚਲੋ ਸੋਚ ਰਿਹਾ ਵੀ ਆਪਾਂ ਕੁਛ ਤਿਆਰ ਕਰਕੇ ਨਾ ਆਡੀਅੰਸ ਦੇ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ।
ਜ਼ਰੂਰ ਜ਼ਰੂਰ ਲੈ ਕੇ ਆਈਏ। ਮੈਂ ਇੱਕ ਕਮਲ ਜੀ ਚਾਹੁੰਦਾ ਜੇ ਕਿ ਕਿਸਾਨ ਸੰਘਰਸ਼ ਦੇ ਉੱਤੇ ਤੁਸੀਂ ਕੋਈ ਨਵੀਂ ਚੀਜ਼ ਜੇ ਕੋਈ ਪੇਸ਼ ਕਰੋ ਤੇ ਮੇਰਾ ਖਿਆਲ ਆ ਸਾਡੇ ਸਰੋਤੇ ਜਿਹੜੇ ਆ, ਜਿਹੜੇ ਦਰਸ਼ਕ ਆ, ਬਹੁਤ ਵਧੀਆ ਇਸ ਚੀਜ਼ ਨੂੰ ਲਾਈਕ ਕਰਨਗੇ।
ਹਾਂਜੀ। ਹਾਂਜੀ, ਕਿਸਾਨਾਂ ਨਾਲ ਤਾਂ ਦਿਲੋਂ ਸਪੋਰਟ ਹੈ ਜੀ ਸਾਡੀ, ਕਿਉਂਕਿ ਉਹਦੇ ਨਾਲ ਸਰਕਾਰ ਬਹੁਤ ਮਾੜਾ ਕਰ ਰਹੀ ਹੈ ਅਤੇ ਦੂਜਾ ਬੰਦੀ ਸਿੰਘਾਂ ਨਾਲ ਵੀ ਬਹੁਤ ਜ਼ੁਲਮ ਹੋ ਰਿਹਾ।
ਹਾਂ, ਬੰਦੀ ਸਿੰਘਾਂ ਦੇ ਵੀ ਦੇ ਮਤਲਬ ਸੰਬੰਧਿਤ ਵੀ ਕੁਛ ਨਾ ਕੁਛ ਜਿਹੜਾ ਵਾ ਉਹ ਮਤਲਬ ਤੁਸੀਂ ਤਿਆਰ ਕਰੋ।
ਹਾਂਜੀ। ਉਹ ਸਾਡੀ ਕੌਮ ਦੇ ਯੋਧੇ ਨੇ ਜੀ, ਅਤੇ ਜੋ ਜ਼ੁਲਮ ਉਹਨਾਂ 'ਤੇ ਹੋ ਰਿਹਾ, ਮੈਂ ਜ਼ਰੂਰ ਆਪਣੇ ਵੱਲੋਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਬਾਰੇ ਵੀ ਕੁਛ ਅਸੀਂ ਲਿਆਵਾਂਗੇ ਮਾਰਕੀਟ ਵਿੱਚ, ਅਤੇ ਨਾਲ ਦੀ ਨਾਲ ਕਿਸਾਨਾਂ ਵਾਸਤੇ ਅਤੇ ਕੁਛ ਆਪਣਾ ਜੋ ਪੰਜਾਬ ਦੇ ਜੀ।
ਪੰਜਾਬ ਦੇ ਜਿਹੜੇ ਹਾਲਾਤ ਆ, ਅੱਜ ਦੇ ਹਾਲਾਤ ਆ, ਕਿਉਂਕਿ ਆਉਣ ਵਾਲੇ ਸਮੇਂ 'ਚ ਕਿੱਧਰ ਨੂੰ ਜਾ ਰਹੇ ਆ ਕਿ ਉਹ ਬਦਲਾਅ ਲਿਆਉਣ ਵਾਸਤੇ ਜਿਸ ਤਰ੍ਹਾਂ ਅਸੀਂ ਆਮ ਆਦਮੀ ਪਾਰਟੀ ਅੱਗੇ ਲਿਆਂਦੀ ਹੈ, ਹੁਣ ਉਹ ਇੱਕ ਹੋਰ ਪਾਰਟੀ ਜਿਹੜੀ ਆ ਮਤਲਬ ਅਕਾਲੀ ਦਲ ਵਾਰਸ ਪੰਜਾਬ ਦੇ ਹੈਂ ਜਥੇਬੰਦੀ ਆਈ ਹੈ, ਤੇ ਅਸੀਂ ਚਾਹਾਂਗੇ ਵੀ ਕੋਈ ਇਹੋ ਜਿਹਾ ਆਪਾਂ ਮਤਲਬ ਗੱਲ ਕਰੀਏ ਵੀ ਕਿਤੇ ਪਿਛਲੀ ਪਾਰਟੀਆਂ ਵਾਂਗ ਵੀ ਉਹਨਾਂ ਵੱਲੋਂ ਨਾ ਮਤਲਬ ਹੋਵੇ।
ਹਾਂਜੀ। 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 ਹਾਂਜੀ ਹਾਂਜੀ, ਅਕਾਲੀ ਦਲ ਵਾਰਿਸ ਪੰਜਾਬ। ਹਾਂਜੀ, ਜਿਵੇਂ ਪੰਜਾਬ ਵਿੱਚ ਆਪਣੇ ਨਵੀਂ ਚੀਜ਼ ਆਈ ਸੀ ਆਮ ਆਦਮੀ ਪਾਰਟੀ, ਉਹਨਾਂ ਤੋਂ ਉਮੀਦਾਂ ਸੀ ਕਿ ਕੁਛ ਬਦਲਾਵ ਹੋਏਗਾ, ਪਰ ਉਹ ਕਿਤੇ ਨਜ਼ਰ ਨਹੀਂ ਆ ਰਿਹਾ।
ਬਿਲਕੁਲ ਕਿਤੇ ਨਜ਼ਰ ਨਹੀਂ ਆਇਆ।
ਅਤੇ ਹੁਣ ਆਪਣੇ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਆ ਰਹੀ ਹੈ ਅਤੇ ਉਹਨਾਂ ਤੋਂ ਵੀ ਲੋਕਾਂ ਨੂੰ ਉਮੀਦਾਂ ਨੇ।
ਹਾਂ, ਹੁਣ ਲੋਕ ਉਮੀਦਾਂ ਲਾ ਕੇ ਲਾ ਕੇ ਚੱਲ ਪੈਂਦੇ ਨਾਲ ਸਪੋਰਟ ਕਰ ਦਿੰਦੇ ਆ, ਪਰ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀਆਂ ਸਾਰਾ ਇੱਕੋ ਜਿਹਾ ਵਰਤਾਰਾ ਕਰਦੀਆਂ ਤੇ ਫਿਰ ਬੜਾ ਦਿਲ ਟੁੱਟਦਾ।
ਹਾਂਜੀ। ਹਾਂਜੀ, ਇਸ ਤਰ੍ਹਾਂ ਦੇ ਇਸ ਚੀਜ਼ ਦੇ ਮਾਹੌਲ ਦੇ ਉੱਤੇ ਜਨਤਾ ਜੋ ਚਾਹੁੰਦੀ ਆ, ਮੈਂ ਕੋਸ਼ਿਸ਼ ਕਰਾਂਗਾ ਕਿ ਅਸੀਂ ਇਸ ਤਰ੍ਹਾਂ ਦੀ ਲਿਖਤ ਪ੍ਰਮੋਟ ਕਰੀਏ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਲੋਕਾਂ 'ਚ ਜਨਤਾ ਦੇ ਵਿੱਚ ਇਹ ਗੱਲ ਲੈ ਕੇ ਆਈਏ।
ਹਾਂਜੀ।
ਤੇ ਕੀ ਕਹਿੰਦੇ ਆ ਕਮਲ ਜੀ, ਤੁਸੀਂ ਕੋਈ ਹੋਰ ਦੋ ਲਾਈਨਾਂ ਜੇ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਜਾਂਦੇ ਜਾਂਦੇ।
ਹਾਂਜੀ, ਇੱਕ ਮੇਰਾ ਗੀਤ ਰਿਕਾਰਡ ਹੋਇਆ ਅੱਜ ਤੋਂ ਸੱਤ ਸਾਲ ਪਹਿਲੇ, ਮੈਂ ਉਹ ਦੱਸਣਾ, ਉਹ ਵੈਸੇ ਮੁੱਛ ਵਾਲਾ ਟਰੈਂਡ ਸੀਗਾ ਉਦੋਂ ਜ਼ਿਆਦਾਤਰ ਨਾ, ਮੁੱਛ ਮੁੱਛ ਤੇ ਗਾਣੇ ਆ ਰਹੇ ਸੀ, ਇਸ ਕਰਕੇ ਕੀਤਾ ਸੀਗਾ।
ਹੈਂ, ਹਾਂ
ਹੋ ਗੱਲ ਸੁਣ ਸ਼ਹਿਰ ਦੀ ਏ ਬੋਰ ਨੇ, ਸਾਡੇ ਪਿੰਡਾਂ ਦੇ ਰਿਵਾਜ ਕੁਝ ਹੋਰ ਨੇ। ਤੇਰੇ ਸ਼ਹਿਰ ਦੇ ਕਲੀਨ ਜੇ ਜਵਾਕ ਨੀ, ਪਰ ਸਾਡਾ ਰੋਬ ਮੁੱਛ ਨਾਲ ਜੱਚਦਾ। ਹੋ ਤੇਰੇ ਸ਼ਹਿਰ ਸੁਣਿਆ ਏ ਬੱਲੀਏ, ਸਾਡੀ ਮੁੱਛ ਵਾਲਾ ਲੋਗੋ ਬਾਹਲਾ ਵਿਕਦਾ। ਤੇਰੇ ਸ਼ਹਿਰ ਸੁਣਿਆ ਏ ਬੱਲੀਏ, ਸਾਡੀ ਮੁੱਛ ਵਾਲਾ ਲੋਗੋ ਬਾਹਲਾ ਵਿਕਦਾ।
ਕਮਲ ਜੀ, ਆਵਾਜ਼ ਤੇ ਤੁਹਾਡੀ ਬੜੀ ਸੁਰੀਲੀ, ਬੜੀ ਮਿੱਠੀ, ਬਹੁਤ ਵਧੀਆ ਆਵਾਜ਼ ਲੱਗੀ ਹੈ। ਸਿਰਫ ਇਹਨੂੰ ਮਤਲਬ ਜੰਤਾ ਦੀ ਕਚਹਿਰੀ ਦੇ ਵਿੱਚ ਜਿਹੜੀ ਲਿਆਉਣ ਦੀ ਲੋੜ ਆ, ਤੇ ਮੈਂ ਕਹਿੰਦਾ ਵੀ ਤੁਸੀਂ ਕੋਸ਼ਿਸ਼ ਕਰੋ, ਮੇਰੇ ਖਿਆਲ ਸਾਡੇ ਦਰਸ਼ਕ ਜਿਹੜੇ ਆ ਪੂਰੀ ਸਪੋਰਟ ਕਰਨਗੇ ਤੇ ਤੁਹਾਡੀ ਗੱਲ ਨੂੰ ਲੋਕਾਂ ਦੇ ਵਿੱਚ ਲਿਜਾਣਗੇ।
ਹਾਂਜੀ ਹਾਂਜੀ
ਠੀਕ ਹੈ ਕਮਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਹਾਂਜੀ ਹਾਂਜੀ।
ਦਰਸ਼ਕਾਂ ਨੂੰ ਇਜਾਜ਼ਤ ਲੈਂਦੇ ਹਾਂ। ਦਰਸ਼ਕੋ, ਮੈਂ ਜੁੜੇ ਰਹੋ Human Rights Bulletin ਦੇ ਨਾਲ। ਹੁਣ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ jeet kamal ਦੇ ਕੋਈ ਨਾ ਕੋਈ ਜਿਹੜਾ ਨਵਾਂ ਗੀਤ ਇਹ ਪੇਸ਼ ਕਰਨਗੇ, ਉਹ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।